ਸਰ ਕੀ ਨਾਮ ਤੁਹਾਡਾ ਹਨੀ ਤਰੇਨ ਸਰ ਕੀ ਹੋ ਰਿਹਾ ਕਿੱਥੇ ਘਟਨਾ ਆਈ ਇਹ ਵਾਲੀ ਇਹ ਘਟਨਾ ਧਾਰੀ ਵੱਲ ਟੱਪ ਕੇ ਜਾਪੂਆ ਲੱਡੇ ਹੋਈ ਹੈ ਨਿਸ਼ਾਰਾ ਨਿਸ਼ਾਰਾ ਮੱਜਾ ਸਿੰਘ ਟੱਪ ਕੇ ਰਾਤੀ ਸਾਡੇ ਮੈਰਿਜ ਸੀ ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ ਰਸਤੇ 'ਚ ਪਾਣਾ ਵਰਤ ਗਿਆ ਕੀ ਲੱਗਦੇ ਸੀ ਤੁਹਾਡੇ ਕੋਲ ਮੇਰੇ ਮਾਸੀ ਜੀ ਤੇ ਮਾਸੜ ਜੀ ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜੀ ਉਹ ਵੀ ਇੰਜਰਡ ਨੇ ਉਹ ਵੀ ਸੀਰੀਅਸ ਨੇ ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ ਉਥੋਂ ਫਰਸਟ ਡਿਗ ਦਵਾਉਂਦੇ ਪਏ ਐ ਈਐਮਸੀ ਹਸਪੀਟਲ ਸਰ ਕਿੱਥੋਂ ਆਏ ਸੀ ਤੇ ਕੀ ਕਰਨਾ ਹੈ ਇਹ ਇਹ ਸ਼ਾਦੀ ਤੇ ਆਏ ਸੀ ਅਮਰੀਕ ਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਟਰਾਲੀ ਖੜੀ ਸੀ ਰੋਡ ਸਾਈਡ ਤੇ ਟਰਾਲੀ 'ਚ ਗੱਡੀ ਵਾਜੀ ਸਰ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਨਾਲੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹਵਾਂ ਕੋਈ ਨੌਕਰੀ ਕਰਦੇ ਸੀ ਨਹੀਂ ਨਹੀਂ ਇਹਨਾਂ ਦਾ ਆਪਣਾ ਇੰਡਸਟਰੀਅਲ ਜੰਮੂ ਆਪਣਾ ਕਾਰੋਬਾਰ ਹੈ ਤੁਹਾਨੂੰ ਕੋਈ ਤਾਂ ਪਤਾ ਹੈ ਸਾਨੂੰ ਬਸ ਜਦੋਂ ਐਕਸੀਡੈਂਟ ਆਇਆ ਉਸ ਤੋਂ ਥੋੜੀ ਦਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿਦਾ ਐਕਸੀਡੈਂਟ ਹੋ ਗਿਆ ਤੇ ਆਈ ਉੱਥੇ ਫਿਰ ਪਹੁੰਚੇ ਜਾਂ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਸੜੇ ਉਹਨਾਂ ਨੂੰ ਗੁਰਦਾਸਪੁਰ ਲੈ ਗਏਦੇ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਬਟਾਲੇ ਸਿਵਲ ਹਸਪੀਟਲ ਆਏ ਸਰ ਕਿੰਨੇ ਵੀ ਅੰਝੋ ਗਿਆ ਕੋਈ ਹੁੰਦਾ ਤੇ ਉਹਨੇ ਗਹਿਣਾ ਬੜਾ ਹੁੰਦਾ ਵਾ ਕੋਈ ਗਹਿਣਾ ਦਾ ਕੋਈ ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਉਹ ਹੁਣ ਪਵਾਤਾ ਦਾ ਉਹਨੇ ਇੱਕ ਬੈੱਡ ਆਪਾਂ ਕੁਝ ਚੈੱਕ ਨਹੀਂ ਕੀਤਾ ਬਾਕੀ ਜੋ ਠੀਕ ਹੈ ਉੱਥੇ ਕਿਨੂੰ ਹਾਂਜੀ ਹਾਂਜੀ ਸੁਣਾਬ ਸਰ ਜਿਹੜਾ ਐਕਸੀਡੈਂਟ ਹੈ ਕਿਹਨੇ ਆਇਆ ਕਿਸ ਨਾਲ ਹੈ ਇਹ ਆਪਣੇ ਨਿਸ਼ਾਰਾ ਮੱਝਾ ਸਿੰਘ ਤੇ ਲੱਗੇ ਆ ਜੀ ਆ ਆਪਣੇ ਵਿਆਹ ਦੇਖ ਕੇ ਆਉਂਦੇ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ ਜਦੋਂ ਇਹ ਗੱਡੀ ਇਹਨਾਂ ਦੀ ਨਿਸ਼ਾਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰੈਲ ਦੇ ਵਿੱਚ ਵੱਜ ਗਈ ਜਿਸ ਨਾਲ ਆਪਣੇ ਮੀਆਂ ਬੀਬੀ ਦੀ ਮੌਤ ਹੋ ਗਈ ਜੀ ਸਰ ਕੀ ਨਾਮ ਹੈ ਨਜ਼ਰ ਜੀਮਨ ਬਤਰਾ ਹਰਸ਼ ਬਤਰਾ ਜੀ ਵਾਸੀ ਜੰਮੂ ਆ ਵੀ ਨਮ ਜੀ ਗਾ ਟਰਾਲੀ ਚ ਵੱਜੇ ਜੀ ਖੜੀ ਬੱਸ ਕਰਨ ਲੱਗੀਆਂ ਜੀ ਕਾਰਬੀ